ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਗ੍ਰਾਮੀਣ ਡਾਕ ਸੇਵਕ ਦੀਆਂ ਜਿਹੜੀਆਂ ਪੋਸਟਾਂ ਆਈਆਂ, ਕਿੰਨੀਆਂ ਪੋਸਟਾਂ ਨੇ, ਕਦੋਂ ਲਾਸਟ ਡੇਟ ਹੈ, ਕਦੋਂ ਅਪਲਾਈ ਹੋਣ ਲੱਗਣਾ ਹੈ, ਕਿਹੜੀ ਕਿਹੜੀ ਯੋਗਤਾ ਹੋਊਗੀ, ਕੀ ਉਮਰ ਹੱਦ ਹੈ, ਕਿੰਨੀ ਫੀਸ ਹੈ, ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਤੇ ਜਿਸ ਤਰ੍ਹਾਂ ਪਹਿਲਾਂ ਵੀਡੀਓਜ਼ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ। ਜੇ ਕੋਈ ਤੁਹਾਡਾ ਸੁਝਾਅ, ਤੁਹਾਡਾ ਕੋਈ ਕਮੈਂਟ ਜਾਂ ਕੋਈ ਰਾਏ ਦੇਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਆਪਣਾ ਰਾਏ ਸੁਝਾਅ ਜ਼ਰੂਰ ਦਿਆ ਕਰੋ। ਸੋ ਦੋਸਤੋ, ਗ੍ਰਾਮੀਣ ਡਾਕ ਸੇਵਕ ਭਰਤੀ 2025 ਹੈ, ਆਨਲਾਈਨ ਅਪਲਾਈ ਕੀਤਾ ਜਾ ਸਕਦਾ ਹੈ। 348 executive post under Indian Post Payment Bank, ਭਾਵ ਅੰਡਰ ਜਿਹੜਾ ਹੈਗਾ IPPB, ਠੀਕ ਹੈ ਜੀ, ਭਾਵ ਉਸ ਦੇ ਅੰਡਰ ਜਿਹੜੀਆਂ ਪੋਸਟਾਂ ਇਹ ਆਉਂਦੀਆਂ ਨੇ। 348 ਗ੍ਰਾਮੀਣ ਡਾਕ ਸੇਵਕ ਦੀਆਂ ਜਿਹੜੀਆਂ ਪੋਸਟਾਂ ਨੇ। GDS ਦੀਆਂ ਜਿਹੜੀਆਂ ਪੋਸਟਾਂ ਨੇ, ਐਗਜ਼ੀਕਿਊਟਿਵ ਅਕ੍ਰੋਸ ਇੰਡੀਆ, ਪਰ ਪੂਰੇ ਭਾਰਤ ਦੇ ਵਿੱਚ ਇਹ ਜਿਹੜੀਆਂ ਪੋਸਟਾਂ ਰੱਖੀਆਂ ਗਈਆਂ ਨੇ। This recruitment is open exclusively for existing GDS employees of the Department of Post, ਭਾਵ GDS ਦੀਆਂ ਪੋਸਟਾਂ ਨੇ ਜੋ ਕਿ ਪੂਰੇ ਭਾਰਤ ਦੇ ਵਿੱਚ ਹੀ ਰੱਖਣੀਆਂ ਨੇ ਤੇ ਜ਼ਿਆਦਾਤਰ ਜਿਹੜੇ ਉਹ ਤਿੰਨ ਜਿਵੇਂ ਰਾਜਾਂ ਦੇ ਵਿੱਚ ਕਹਿ ਦਈਏ, ਸਭ ਤੋਂ ਪਹਿਲਾਂ ਜਿਵੇਂ ਪੰਜਾਬ, ਚੰਡੀਗੜ੍ਹ ਤੇ ਹਿਮਾਚਲ ਪ੍ਰਦੇਸ਼, ਇਹਨਾਂ ਤਿੰਨਾਂ ਰਾਜਾਂ ਦੇ ਵਿੱਚ ਹੀ ਜਿਹੜੀਆਂ ਇਹ ਪੋਸਟਾਂ ਆਈਆਂ ਨੇ ਤੇ ਇਹਨਾਂ ਤਿੰਨਾਂ ਰਾਜਾਂ ਦੇ ਵਿੱਚ ਹੀ ਜਿਹੜੀਆਂ ਉਹ ਪੋਸਟਾਂ ਰੱਖੀਆਂ ਜਾਣੀਆਂ ਨੇ। ਰਿਕਰੂਟਮੈਂਟਸ 9 ਅਕਤੂਬਰ ਤੋਂ ਜਿਹੜਾ ਆਨਲਾਈਨ ਅਪਲਾਈ ਸ਼ੁਰੂ ਹੋ ਚੁੱਕੀ ਹੈ, 29 ਅਕਤੂਬਰ ਇਸ ਦੀ ਲਾਸਟ ਡੇਟ ਹੋਊਗੀ। ਅਪਲਾਈ ਕਿੱਥੇ ਕਰਨਾ ਜੀ? www.ippbonline.com, ਭਾਵ ਜਿਹੜੀ IBP ਦੀ ਜਿਹੜੀ ਸਾਈਟ ਹੈ, ਉਹਦੇ ਉੱਪਰ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। 29 ਤਰੀਕ ਜਿਹੜੀ ਦੀ ਲਾਸਟ ਡੇਟ ਹੋਊਗੀ। 348 ਦੀਆਂ ਪੋਸਟਾਂ ਨੇ। Only GDS employees working under Department of Post, ਠੀਕ ਹੈ ਜੀ, ਭਾਵ GDS ਦੀਆਂ ਇਹ ਜਿਹੜੀਆਂ ਪੋਸਟਾਂ ਨੇ। Each selected candidates will be engaged as executive in Indian Post Payment Bank, posted as specific banking outlets across India, ਭਾਵ ਪੂਰੇ ਭਾਰਤ ਦੇ ਵਿੱਚ ਹੀ ਜਿਹੜੀਆਂ ਪੋਸਟਾਂ ਆਈਆਂ ਗਈਆਂ ਨੇ, GDS ਦੀਆਂ ਇਹ ਪੋਸਟਾਂ ਨੇ ਜਿਹੜੀ IPPB ਦੇ ਅੰਡਰ ਹੀ ਰੱਖੀਆਂ ਜਾਣੀਆਂ। ਸੋ ਵੈਕੈਂਸੀ ਫਾਰ ਪੰਜਾਬ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼, ਤਿੰਨਾਂ ਰਾਜਾਂ ਦੇ ਲਈ ਰੱਖੀਆਂ ਗਈਆਂ ਨੇ। ਪੰਜਾਬ ਦੇ ਲਈ 115 ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ, ਸੌਰੀ ਸੌਰੀ, ਮਾਫੀ ਚਾਹਾਂਗੇ, 15 ਜ਼ਿਲ੍ਹਿਆਂ ਦੇ ਵਿੱਚ ਇਹ ਆਈਆਂ ਨੇ। ਅੰਮ੍ਰਿਤਸਰ, ਬਰਨਾਲਾ, ਫਰੀਦਕੋਟ, ਫਿਰੋਜ਼ਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਮਾਨਸਾ, ਮੋਗਾ, ਮਲੇਰਕੋਟਲਾ, ਪਟਿਆਲਾ ਤੇ ਰੋਪੜ, ਸਰਹੰਦ ਤੇ ਤਰਨਤਾਰਨ, ਪੰਜਾਬ ਦੇ 15 ਜ਼ਿਲ੍ਹੇ ਨੇ। ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ, ਮਨਾਲੀ, ਕੁੱਲੂ ਤੇ ਨਾਹਨ। ਚੰਡੀਗੜ੍ਹ ਦੇ ਅੰਡਰ ਪੰਜਾਬ ਸਰਕਲ, ਭਾਵ ਜਿੰਨਾ ਪੰਜਾਬ ਸਰਕਲ ਦੇ ਅੰਡਰ ਆਉਂਦਾ, ਉਹਦੇ ਵਿੱਚ ਹੀ ਜਿਹੜੀਆਂ ਜੋਬਾਂ ਰੱਖੀ ਜਾਣੀਆਂ ਜੀ। ਸੋ GDS ਦੀਆਂ ਪੋਸਟਾਂ ਨੇ, train and guide of GDS banking and digital literacy ਹੈ, ਕੋਆਰਡੀਨੇਸ਼ਨ ਦਾ ਪੋਸਟਲ ਇੰਸਪੈਕਟਰ ਹੈ, ਭਾਵ IBP ਦੇ ਅੰਡਰ ਆਉਂਦੀਆਂ ਨੇ। ਐਲੀਜੀਬਿਲਟੀ ਦੀ ਜੇਕਰ ਗੱਲ ਕਰੀਏ ਦੋਸਤੋ, ਏਜ ਲਿਮਟ ਸਭ ਤੋਂ ਪਹਿਲਾਂ ਦੋਸਤੋ 20 ਤੋਂ 35 ਸਾਲ ਏਜ ਲਿਮਟ ਹੈ। ਗ੍ਰੈਜੂਏਸ਼ਨ ਤੁਸੀਂ ਹੋਣੀ ਚਾਹੀਦੀ ਕਿਸੇ ਵੀ ਰੈਕਮੈਂਡਡ ਯੂਨੀਵਰਸਿਟੀ ਤੋਂ। ਐਕਸਪੀਰੀਅੰਸ ਹੈ, ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ, ਫਰੈਸ਼ਰ ਜਿਹੜੇ ਉਹ ਕਰ ਸਕਦੇ ਆ। ਖੁਸ਼ ਮਤਲਬ ਵਧੀਆ ਗੱਲ ਹੈ ਕਿ ਜਿਹੜੇ ਨੌਜਵਾਨ ਨਵੇਂ ਨੇ, ਉਹ ਵੀ ਅਪਲਾਈ ਕਰ ਸਕਦੇ ਆ।
Exciting GDS of Department of Post only, ਠੀਕ ਹੈ ਜੀ। ਸੈਲਰੀ ਦੀ ਜੇਕਰ ਗੱਲ ਤਾਂ 30,000 ਰੁਪਏ ਪਰ ਮੰਥ ਦੋਸਤੋ ਸੈਲਰੀ ਮਿਲੂਗੀ। ਐਨੂਅਲ ਇੰਕਰੀਮੈਂਟ ਵੀ ਮਿਲੂਗਾ, ਪਰਫਾਰਮੈਂਸ ਇਨਸੈਂਟਿਵ, ਭਾਵ ਜਿੰਨੇ ਕੋਈ ਡੀਏ ਵਗੈਰਾ ਹੈ ਸਾਰੇ ਉਹ ਤੁਹਾਨੂੰ ਇੰਕਰੀਮੈਂਟ ਜਿਹੜਾ ਉਹ ਮਿਲਣਗੇ। Level benefits of GDS contracts engaged rules 2020 ਦੇ ਅਕੋਰਡਿੰਗ ਜਿਹੜੀ ਉਹ ਕੰਟਰੈਕਚੁਅਲ ਹੋਊਗੀ ਦੋਸਤੋ, ਪਰਮਾਨੈਂਟ ਨਹੀਂ ਹੈ, ਕੰਟਰੈਕਟ ਬੇਸ ਤੇ ਹੈ। ਦੇਖੋ, 10 ਇਅਰ ਇੰਗੇਜਮੈਂਟ ਹੈ, ਇੱਕ ਸਾਲ ਤੇ ਤਾਂ ਹੁੰਦਾ ਹੀ ਹੁੰਦਾ ਹੈ, ਪਰ ਉਸ ਤੋਂ ਬਾਅਦ ਵੀ 2 ਸਾਲ ਹੋਰ ਵੀ ਜਿਹੜੇ ਉਹ ਤੁਹਾਡੀ ਪਰਫਾਰਮੈਂਸ ਨੂੰ ਦੇਖ ਕੇ ਵਧਾਏ ਜਾ ਸਕਦੇ ਆ। ਪਰ ਇਹਦੇ ਵਿੱਚ ਇਹ ਹੈ ਵੀ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ, selection process will be merit of graduation। ਜਿਹੜੀ ਤੁਹਾਡੀ ਗ੍ਰੈਜੂਏਸ਼ਨ ਦੀ ਮੈਰਿਟ ਬਣੂਗੀ, ਉਸ ਦੇ ਬੇਸ ਤੇ ਹੀ ਤੁਹਾਡੀ ਉਹ ਮੈਰਿਟ ਬਣਨੀ ਹੈ। In case of seniority, GDS service will be considered। ਤਾਂ ਹੁਣ ਜੇਕਰ ਤੁਹਾਡੀ ਮੈਰਿਟ ਦੇ ਵਿੱਚੋਂ ਅੰਕ ਇੱਕੋ ਜਿਹੇ ਤਾਂ GDS ਜਿਹੜੀ ਸਰਵਿਸ ਉਹਦੇ ਮੈਰਿਟ ਬਣੂਗੀ, ਉਸ ਦੇ ਅਕੋਰਡਿੰਗ ਤੁਹਾਨੂੰ ਅੱਗੇ ਪਿੱਛੇ ਕੀਤਾ ਜਾ ਸਕਦਾ। Online test may be conducted if required। Online test ਲਿਆ ਜਾ ਸਕਦਾ ਹੈ ਜੇਕਰ ਜ਼ਰੂਰਤ ਪੈਂਦੀ ਹੈ ਤਾਂ, ਅਦਰਵਾਈਜ਼ ਕੋਈ ਨਹੀਂ ਹੈ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ 750 ਰੁਪਏ ਜਿਹੜੀ ਫੀਸ ਹੈ, ਜੋ ਕਿ ਅਨਰਿਫੰਡੇਬਲ ਹੈ, ਭਾਵ ਰੀਫੰਡ ਯੋਗ ਨਹੀਂ ਹੋਊਗੀ ਜੇ ਇੱਕ ਵਾਰ ਤੁਸੀਂ ਫੀਸ ਕੱਟੀ ਗਈ, ਠੀਕ ਹੈ ਜੀ। ਇਸ ਕਰਕੇ ਜਦੋਂ ਵੀ ਅਪਲਾਈ ਕਰੋਗੇ ਤਾਂ ਬੜੇ ਧਿਆਨ ਦੇ ਨਾਲ ਕਰਨਾ ਹੈ, ਤਾਂ ਜਿਹੜੀ ਕਿ ਉਹ ਰੀਫੰਡੇਬਲ ਨਹੀਂ ਹੈ। How to apply ਹੈ, ਵਿਜ਼ਿਟ ਤੇ ਜਾਣਾ ਤੁਸੀਂ ippbonline.com ਤੇ ਜਾ ਕੇ ਤੁਸੀਂ ਉੱਥੇ ਕੈਰੀਅਰ ਵਾਲੀ ਆਪਸ਼ਨ ਚੂਜ਼ ਕਰਕੇ ਉੱਥੇ GDS ਦੀ ਜਿਹੜੀ ਆਪਸ਼ਨ ਤੇ ਉੱਥੇ ਜਾ ਕੇ ਤੁਸੀਂ ਕਲਿੱਕ ਕਰ ਸਕਦੇ ਹੋ। ਉਸ ਤੋਂ 29 ਤਰੀਕ ਜਿਹੜੀ ਉਹ ਲਾਸਟ ਡੇਟ ਹੋਊਗੀ। ਸੋ ਦੋਸਤੋ, ਇਹ ਸੀ ਗ੍ਰਾਮੀਣ ਡਾਕ ਸੇਵਕ ਜਿਹੜੀਆਂ 348 ਪੋਸਟਾਂ ਆਈਆਂ, ਉਹਦੀ ਜਾਣਕਾਰੀ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਜ਼ਰੂਰ ਕਰਿਓ। ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ, ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਆ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।